ਬੀਬੀਆਂ ਇਹ ਪੁੱਛਣ ਸਵਾਲ ਵੀ ਸਾਡੇ ਜਿਹੜੇ ਅਕਾਊਂਟ ਦੇ ਵਿੱਚ ਹਜ਼ਾਰ ਰੁਪਈਆ ਆਉਣਾ ਸੀ, ਉਹ ਕਿੱਥੇ ਆ? ਵੀ ਜੇ ਅਸੀਂ ਇਹਨੂੰ ਗੁਣਾ ਕਰ ਲਈਏ, ਦੋ ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਵੀ ਸਾਡੇ ਚੌਵੀ ਹਜ਼ਾਰ ਬਣਦਾ, ਵੀ ਚੌਵੀ ਹਜ਼ਾਰ ਸਾਡਾ ਕਿੱਥੇ ਆ?
ਆ ਉਧਰ ਰੋਕ ਕੇ ਰੱਖੋ, ਉਹਨਾਂ ਨੇ ਕਦੇ।
ਹਰ ਬੀਬੀ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਘਰ ਦੇ ਵਿੱਚ ਜਿੰਨੀਆਂ ਬੀਬੀਆਂ ਉਹਨਾਂ ਨੂੰ ਮਿਲੂਗਾ। ਹੁਣ ਬੀਬੀਆਂ ਦਾ ਹੱਕ ਬਣਦਾ ਇਹ ਸਵਾਲ ਪੁੱਛਣ ਦਾ ਵੀ ਦੱਸੋ ਵੀ ਸਾਡੇ ਪੈਸੇ ਕਿੱਥੇ ਆ, ਤਾਂ ਹੀ ਉਹ ਵੋਟ ਦੇ ਹੱਕਦਾਰ ਆ ਜੇ ਉਹ ਆਪਦੇ ਵਾਅਦੇ ਪੂਰੇ ਕਰਦੇ ਆ। ਬਹੁਤ ਇਹਨਾਂ ਨੇ ਕੋਸ਼ਿਸ਼ ਕੀਤੀ ਯੂਥ ਨੂੰ ਵੀ ਵਰਗਲਾਉਣ ਦੀ, ਬੀਬੀਆਂ ਨੂੰ ਵੀ ਵਰਗਲਾਉਣ ਦੀ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਾਡਾ ਵੱਡਾ ਵੋਟ ਬੈਂਕ ਆ। ਪਰ ਅੱਜ ਉਸ ਵੱਡੇ ਵੋਟ ਬੈਂਕ ਦੇ ਨਸ਼ੇ ਖਤਮ ਹੋ ਗਏ। ਕੀ ਇਹ ਨੌਜਵਾਨ ਪੀੜ੍ਹੀ ਸਾਡੀ, ਇਹ ਕਹਿੰਦੇ ਸੀ ਅਕਾਲੀਆਂ ਨੇ ਨਸ਼ੇ ਫੈਲਾਏ ਆ, ਕੀ ਜੇ ਅਕਾਲੀਆਂ ਨੇ ਫੈਲਾਏ ਸੀ ਤਾਂ ਹੁਣ ਦੱਸੋ ਵੀ ਇਹਨਾਂ ਨੇ ਪਹਿਲਾ ਵਾਅਦਾ ਕੀਤਾ ਸੀ ਵੀ ਅਸੀਂ ਨਸ਼ਾ ਮੁਕਤ ਨਸ਼ਾ ਮੁਕਤ ਪੰਜਾਬ ਕਰਾਂਗੇ, ਕੀ ਪੰਜਾਬ ਨਸ਼ਾ ਮੁਕਤ ਹੋ ਗਿਆ? ਸਾਡੇ ਇਹ ਸਵਾਲ ਬਣਦੇ ਆ, ਯੂਥ ਦੇ ਇਹ ਪੁੱਛਣ ਉਹਨਾਂ ਨੂੰ, ਬੀਬੀਆਂ, ਮਾਤਾਵਾਂ, ਭੈਣ ਭਰਾ ਸਾਰੇ ਇਹ ਸਵਾਲ ਕਰਨ ਵੀ ਦੋ ਸਾਲਾਂ ਦੇ ਵਿੱਚ ਇਹਨਾਂ ਨੇ ਇਹ ਜਿਹੜੇ ਵਾਅਦੇ ਕੀਤੇ ਸੀਗੇ, ਕਿਉਂਕਿ ਇਹ ਕਹਿੰਦੇ ਆ ਵੀ ਅਸੀਂ ਸਰਕਾਰੀ ਨੌਕਰੀਆਂ ਦਿੱਤੀਆਂ। ਨੌਕਰੀਆਂ ਤਾਂ ਹਰ ਸਰਕਾਰ ਦਿੰਦੀ ਆ, ਜਿੰਨਾ ਉਹਨਾਂ ਦਾ ਹੁੰਦਾ ਉਹਨਾਂ ਦਿੱਤਾ, ਪਰ ਮੇਰੇ ਹਿਸਾਬ ਨਾਲ ਜਿੰਨੀਆਂ ਸਰਕਾਰੀ ਨੌਕਰੀਆਂ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਮਿਲੀਆਂ, ਮੈਨੂੰ ਨਹੀਂ ਲੱਗਦਾ ਵੀ ਹੋਰ ਕਿਸੇ ਸਰਕਾਰ ਨੇ ਦਿੱਤੀਆਂ ਆ। ਕੀ ਸਾਡਾ ਜਿਹੜਾ ਯੂਥ ਆ ਉਹ ਹਰ ਬੰਦਾ ਇਹ ਤਾਂ ਕਹਿੰਦੇ ਸੀਗੇ ਵੀ ਬਾਹਰਲੇ ਇੱਥੇ ਨੌਕਰੀ ਲੱਭਣ ਆਇਆ ਕਰਨਗੇ, ਨੌਕਰੀ ਅਸੀਂ ਬਾਹਰਲਿਆਂ ਨੂੰ ਦਿਆ ਕਰਨਗੇ, ਵੀ ਸਾਡਾ ਯੂਥ ਬਾਹਰ ਕਿਉਂ ਜਾ ਰਿਹਾ ਆ? ਕਿਉਂ ਵਿਦੇਸ਼ਾਂ ਦੇ ਵਿੱਚ ਉਹ ਜਾ ਕੇ ਸੈੱਟ ਹੋਣ ਦੀ ਸੁਪਨੇ ਦੇਖਦਾ ਆ? ਕਿਉਂ ਇੰਨਾ ਜਿਹੜਾ ਧੱਕਾ ਹੋ ਰਿਹਾ ਹਰੇਕ ਵਰਗ ਦੇ ਨਾਲ? ਕਿਉਂ ਸਾਡੇ ਕਿਸਾਨ ਸੜਕਾਂ ਤੇ ਰੁਲ ਰਹੇ ਆ? ਕਿਉਂ ਸਾਡੇ ਵਪਾਰੀ ਵਿਚਾਰੇ ਦੁਖੀ ਆ? ਕਿਉਂ ਕਿਸਾਨ ਆਪਦੀਆਂ ਜਿਹੜੀਆਂ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋ ਰਹੇ ਨੇ? ਸੋ ਮੇਰੇ ਜਿਹੜੇ ਇਹ ਸਵਾਲ ਆ, ਤੁਸੀਂ ਇਹ ਸਾਰੇ ਸਵਾਲ ਜਿਹੜੇ ਹੈਗੇ ਆ, ਜਿਹੜਾ ਵੀ ਉਮੀਦਵਾਰ ਤੁਹਾਡੇ ਕੋਲੇ ਆਉਂਦਾ ਉਹਨਾਂ ਨੂੰ ਪੁੱਛੋ। ਆਪ ਸਰਕਾਰ ਸਾਡੀ ਮੌਜੂਦਾ ਸਰਕਾਰ ਆ, ਉਹਨਾਂ ਨੂੰ ਪੁੱਛੋ। ਭਾਜਪਾ ਵਾਲੇ ਆ ਜਿਹੜੇ ਵੋਟਾਂ ਮੰਗਣ ਆਉਂਦੇ ਆ, ਉਹਨਾਂ ਨੂੰ ਪੁੱਛੋ ਵੀ ਸਾਡੇ ਕਿਸਾਨਾਂ ਦਾ ਹੱਕ ਕਿੱਥੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ, ਆਪਦੇ ਹੱਕਾਂ ਵਾਸਤੇ ਲੜਨਾ ਸਿੱਖੋ। ਆਪਦੇ ਹੱਕ ਸਮਝ ਕੇ ਅਸੀਂ ਵੋਟ ਪਾਉਣ ਦਾ ਹੱਕ ਰੱਖਦੇ ਆ, ਤਾਂ ਉੱਥੇ ਹੀ ਅਸੀਂ ਉਹਨਾਂ ਤੋਂ ਜਿਹੜੇ ਉਹ ਵਾਅਦੇ ਕਰਦੇ ਉਹਨਾਂ ਨੂੰ ਪੂਰਾ ਕਰਵਾਉਣ ਦਾ ਵੀ ਹੱਕ ਰੱਖਦੇ ਆ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਵੱਡੇ ਚੋਣ ਜਲਸੇ ਨੂੰ ਸੰਬੋਧਨ ਕੀਤਾ, ਭਾਰੀ ਜਿਹੜਾ ਸਮਰਥਨ ਮਿਲ ਰਿਹਾ ਤੁਹਾਨੂੰ, ਕੀ ਕਹਿਣਾ ਚਾਹੋਗੇ? ਕਿਹੜੇ ਮੁੱਦੇ ਆ ਜਿਹੜੇ ਤੁਹਾਡੇ ਵੱਲੋਂ ਜਿਹਦੇ ਆਧਾਰ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ?
ਅੱਜ ਨਿਹਾਲ ਸਿੰਘ ਵਾਲਾ ਹਲਕੇ ਵਿਖੇ ਪੱਤੋਂ ਪਿੰਡ ਦੇ ਵਿੱਚ ਸਾਡੇ ਕੁਝ ਸੀਨੀਅਰ ਅਕਾਲੀ ਆਗੂ ਸਾਹਿਬਾਨ ਜਿਹੜੇ ਨੇ, ਉਹਨਾਂ ਦੇ ਨਾਲ ਇਹ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਇਹ ਸਾਰੇ ਹੀ ਜਿਹੜੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਵਿੱਚ ਬੜਾ ਜੋਸ਼ ਹੈ ਇਸ ਗੱਲ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਦੇ ਲਈ ਸਿਧਾਂਤਾਂ ਦੇ ਉੱਤੇ ਇਕੱਲਿਆਂ ਚੋਣ ਲੜ ਰਿਹਾ। ਤਾਂ ਸਾਰੇ ਜਾਣੇ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਕੇ ਲੋਕ ਸਭਾ ਦੇ ਵਿੱਚ ਭੇਜਣਾ।
ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਆਮ ਘਰਾਂ ਦਾ ਮੁੰਡਾ, ਆਮ ਦੀ ਤਰ੍ਹਾਂ ਰਹਿ ਕੇ ਰਾਜ ਕਰਾਂਗੇ, ਕਾਨੂੰਨ ਵਿਵਸਥਾ ਬਿਹਤਰ ਬਣਾਵਾਂਗੇ ਜਿਹੜੀ ਪਿਛਲੀਆਂ ਸਰਕਾਰਾਂ ਤੋਂ ਨਹੀਂ ਬਣੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਅੱਜ ਕਾਨੂੰਨ ਵਿਵਸਥਾ ਜਿਹੜੀ ਹੈ ਪੰਜਾਬ ਦੇ ਵਿੱਚ ਬਿਲਕੁਲ ਹਾਸ਼ੀਏ ਤੇ ਹੈ, ਤਰਸਯੋਗ ਤਰਸਯੋਗ ਸਥਿਤੀ ਦੇ ਵਿੱਚ ਹੈ। ਜਿਹੜੇ ਐਨ ਆਰ ਆਈ ਭਰਾ ਨੇ ਸਾਡੇ, ਉਹ ਅੱਜ ਇੰਨੇ ਕੁ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿ ਮੋਗੇ ਦੇ ਵਿੱਚ ਹੀ ਇੱਕ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿਸ ਦੇ ਵਿੱਚ ਇਹਨਾਂ ਦੇ ਸੀਨੀਅਰ ਲੀਡਰਸ਼ਿਪ ਆਪ ਇਨਵੋਲਵ ਨੇ, ਸੀਨੀਅਰ ਲੀਡਰ ਆਪ ਇਨਵੋਲਵ ਹੋਏ ਨੇ। ਉਹ ਕੀ ਕਰਦੇ ਨੇ ਕਿ ਜਿਹੜੇ ਐਨ ਆਰ ਆਈ ਨੇ ਵਿਚਾਰੇ, ਉਹ ਬਾਹਰ ਗਏ ਨੇ ਪੰਜਾਬ ਦੇ ਵਿੱਚੋਂ ਕਮਾਈਆਂ ਕਰਨ ਦੇ ਲਈ, ਮਿਹਨਤਾਂ ਕਰਕੇ ਉੱਥੇ ਗਏ, ਇੱਥੇ ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਕਬਜ਼ੇ ਕਰਵਾਏ ਜਾ ਰਹੇ ਨੇ। ਇਹ ਬਿਨਾਂ ਸਰਕਾਰ ਦੀ ਸ਼ਹਿ ਤੋਂ ਇਹ ਸੰਭਵ ਨਹੀਂ। ਤਾਂ ਸਾਰੇ ਜਾਣੇ ਇਹ ਰਲ ਕੇ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਅੱਗੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਆਪਾਂ ਨੂੰ ਇਕੱਠੇ ਹੋ ਕੇ ਇਹ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਇਹ ਸਾਡੇ ਖਿਲਾਫ ਸਾਡੀਆਂ ਸਾਨੂੰ ਧੋਖਾ ਦੇਣ ਦੇ ਲਈ ਔਰ ਪੰਜਾਬ ਨੂੰ ਕੰਗਾਲ ਕਰਨ ਵੱਲ ਨੂੰ ਤੁਰੀਆਂ। ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਸੱਤਾ ਸੌਂਪ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਓ।
ਨਸ਼ੇ ਦੀ ਗੱਲ ਕੀਤੀ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਕਿ ਜਿਹੜਾ ਨਸ਼ਾ ਕਾਂਗਰਸ ਨੇ ਖਤਮ ਨਹੀਂ ਕੀਤਾ, ਵਾਅਦਾ ਕੀਤਾ ਸੀ ਗੁਟਕਾ ਸਾਹਿਬ ਚੱਕ ਕੇ, ਇਹਨਾਂ ਨੇ ਵੀ ਵਾਅਦਾ ਕੀਤਾ ਸੀ ਸਰਕਾਰ ਆਉਣ ਤੇ ਖਤਮ ਕਰਾਂਗੇ, ਪਰ ਆਏ ਦਿਨ ਰੋਜ਼ਾਨਾ ਦੀ ਤਰ੍ਹਾਂ ਮੁੰਡੇ ਮਾਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਇਹਨਾਂ ਦੀ ਸ਼ਹਿ ਤੇ ਵਿਕ ਰਿਹਾ, ਇਹਨਾਂ ਦੇ ਆਗੂਆਂ ਦੇ, ਸੀਨੀਅਰ ਆਗੂਆਂ ਦੇ ਉਹਨਾਂ ਦੀ ਸ਼ਹਿ ਤੇ ਵਿਕ ਰਿਹਾ ਹੈਗਾ। ਉਹ ਖੁਦ ਇਹ ਹਿੱਸਾ ਵੀ ਲੈਂਦੇ ਨੇ ਇਹਨਾਂ ਤੋਂ ਨਸ਼ਾ ਵਿਕਾਉਣ ਦੇ ਲਈ, ਤੇ ਜਿਹੜੇ ਖੁਦ ਨਸ਼ਾ ਵਿਕਾ ਰਹੇ ਨੇ ਉਹ ਨਸ਼ੇ ਨੂੰ ਕਿਵੇਂ ਕਾਬੂ ਕਰਨਗੇ? ਉਹਨਾਂ ਨੂੰ ਬਿਲਕੁਲ ਵੀ ਇਸ ਗੱਲ ਦਾ ਪੂਰਾ ਵੀ ਦਰਦ ਨਹੀਂ ਕਿ ਪੰਜਾਬ ਦੇ ਨੌਜਵਾਨ ਅੱਗੇ ਨਾਲੋਂ ਵੀ ਜ਼ਿਆਦਾ ਨਸ਼ਿਆਂ ਦੇ ਨਾਲ ਗਲਤਾਨ ਹੋ ਕੇ ਆਏ ਦਿਨ ਉਹ ਦਮ ਤੋੜ ਰਹੇ ਨੇ ਤੇ ਬਜ਼ੁਰਗ ਜਿਹੜੇ ਆਪਣੇ ਨੌਜਵਾਨ ਬੱਚਿਆਂ ਦੀਆਂ ਲਾਸ਼ਾਂ ਮੋਢਿਆਂ ਤੇ ਢੋ ਰਹੇ ਨੇ। ਇਹਦੇ ਲਈ ਸਿਰਫ ਔਰ ਸਿਰਫ ਇਹ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਸਰਕਾਰਾਂ ਨੇ, ਇਹ ਜ਼ਿੰਮੇਵਾਰ ਨੇ। ਸਾਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ।
ਕੀ ਅਪੀਲ ਕਰੋਗੇ ਜੀ ਹਲਕੇ ਦੇ ਲੋਕ?
ਮੈਂ ਅਪੀਲ ਕਰਦਾ ਕਿ ਪੰਜਾਬ ਨੂੰ ਇਸ ਸਮੇਂ ਖੇਤਰੀ ਪਾਰਟੀ ਦੀ ਲੋੜ ਹੈ। ਜੇ ਆਪਾਂ ਪੰਜਾਬ ਨੂੰ ਖੁਸ਼ਹਾਲ ਦੇਖਣਾ ਹੈ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਤਾਂ ਸਾਨੂੰ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਉਸ ਨੂੰ ਮਜ਼ਬੂਤ ਕਰਨਾ ਪਏਗਾ, ਉਸ ਦੇ ਹੱਕ ਦੇ ਵਿੱਚ ਫਤਵਾ ਦੇਣਾ ਪਏਗਾ, ਫਿਰ ਪੰਜਾਬ ਬਚਦਾ। ਹੁਣ ਗੁੰਮਰਾਹ ਹੋਣ ਦਾ ਸਮਾਂ ਨਹੀਂ, ਕਿਉਂਕਿ ਪਹਿਲਾਂ ਹੀ ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਆਪੋ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਸਾਥ ਦਿਓ। ਤੁਹਾਡੇ ਚੈਨਲਾਂ ਦੇ ਜ਼ਰੀਏ ਮੈਂ ਜਿਹੜੇ ਨੌਜਵਾਨ ਵੀਰ ਮੇਰੇ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਦੂਜੀਆਂ ਪਾਰਟੀਆਂ ਨੇ ਆਪਦੇ ਨਾਲ ਤੋਰਿਆ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰ ਮੁੜ ਆਓ। ਆਪਾਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣ ਲਈ ਤੁਹਾਡੀ ਲੋੜ ਹੈ। ਆਓ ਸਾਰੇ ਰਲ ਕੇ ਪੰਜਾਬ ਨੂੰ ਬਚਾਈਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਅਮਨ ਤੇ ਕਾਨੂੰਨ ਨੂੰ ਬਹਾਲ ਕਰਨ ਦਾ ਜਿਹੜਾ ਅੱਜ ਬਿਲਕੁਲ ਹਾਸ਼ੀਏ ਤੇ ਹੈ।
ਦੂਸਰਾ ਮੁੱਦਾ ਸਾਡਾ ਕਿਸਾਨੀ ਦਾ ਮੁੱਦਾ, ਜਿਹੜੀ ਕਿਸਾਨੀ ਨੂੰ ਰੋਲਿਆ ਗਿਆ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹਮੇਸ਼ਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹ ਵੱਡੀਆਂ ਵੱਡੀਆਂ ਚੇਅਰਮੈਨੀਆਂ ਜਿਹੜੀਆਂ ਸੀ ਉਹ ਉਹ ਕਿਸਾਨ ਵਿੰਗਾਂ ਨੂੰ ਦਿੰਦੇ ਸੀ। ਔਰ ਟਿਊਬਵੈੱਲਾਂ ਦੀ ਭਾਵੇਂ ਗੱਲ ਕਰੀਏ, ਭਾਵੇਂ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਕਰੀਏ ਤੇ ਭਾਵੇਂ ਐਮਐਸਪੀ ਦੀ ਗੱਲ ਕਰੀਏ, ਜੋ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਦੇ ਹਿੱਤਾਂ ਬਾਰੇ ਕੀਤਾ, ਗਰੀਬ ਮਜ਼ਦੂਰਾਂ ਦੇ ਹਿੱਤਾਂ ਬਾਰੇ ਕੀਤਾ, ਵਪਾਰੀਆਂ ਦੇ ਹਿੱਤਾਂ ਵਾਸਤੇ ਕੀਤਾ, ਜਾਂ ਸੈਕੂਲਰ ਪਾਰਟੀ ਹੋਣ ਕਰਕੇ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਜੋ ਤਰੱਕੀ ਕਰਨ ਦਾ ਜਿਹੜਾ ਤਹੱਈਆ ਕੀਤਾ, ਇਹ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਉਹ ਪਾਰਟੀ ਹੈ ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਦੀ ਹੈ ਤੇ ਪੰਜਾਬ ਦਾ ਵਿਕਾਸ ਕਰਵਾ ਸਕਦੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ, ਜੋ ਕਿ ਲੜੀਵਾਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ ਔਰ ਸਾਰੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਹੀ ਮੀਟਿੰਗਾਂ ਚੱਲ ਰਹੀਆਂ, ਔਰ ਅੱਜ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜੀ ਉੱਤੋਂ ਵਿਖੇ ਸਨਮੁਖ ਭਾਰਤੀ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਗਈ ਸੀ। ਮੀਟਿੰਗ ਤਾਂ ਇੱਕ ਛੋਟੀ ਰੱਖੀ ਸੀ, ਵੈਸੇ ਤਾਂ ਮੋਹਤਬਾਰ ਜਿਹੜੇ ਇਲਾਕੇ ਦੇ ਹੈਗੇ ਆ ਪਾਰਟੀ ਦੇ ਆਗੂ ਸਾਹਿਬਾਨ ਉਹਨਾਂ ਦੀ, ਪਰ ਇੱਕ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਜਿਹੜਾ ਇਹ, ਕਿਉਂਕਿ ਜਿੰਨਾ ਕੁ ਪ੍ਰਬੰਧ ਕੀਤਾ ਸੀ ਉਹ ਵੀ ਛੋਟਾ ਰਹਿ ਗਿਆ ਲੋਕਾਂ ਦੇ ਪਿਆਰ ਦੇ ਅੱਗੇ। ਬਹੁਤ ਸੋਹਣੀ ਮੀਟਿੰਗ ਇੱਥੇ ਹੋਈ ਔਰ ਬਹੁਤ ਵਧੀਆ ਹੁੰਗਾਰਾ ਮਿਲਿਆ।
ਅਮਰਜੀਤ ਸਿੰਘ ਜੀ, ਇਲਾਕੇ 'ਚ ਜਾਂਦੇ, ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦੇ ਮੁੱਦੇ ਕਿਸ ਤਰ੍ਹਾਂ ਦੇ ਜਿਹੜੇ ਮੰਗ ਕਰ ਰਹੇ ਨੇ? ਪੰਜ ਸਾਲ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਚੁਣੀਆਂ ਸੀਗੀਆਂ ਕੇਂਦਰ ਦੇ ਵਿੱਚ, ਉਸ ਤੋਂ ਬਾਅਦ ਜਿਹੜੀ ਵਿਧਾਨ ਸਭਾ ਚੁਣੀ ਗਈ ਆ, ਉਹਦੇ 'ਚ ਵਾਅਦੇ ਕੀਤੇ ਸੀ, ਲੋਕ ਨਾ ਖੁਸ਼ ਆ ਸਰਕਾਰ ਤੋਂ, ਕਿਸ ਤਰ੍ਹਾਂ ਦੀਆਂ ਮੰਗਾਂ ਰੱਖ ਰਹੇ ਤੁਹਾਡੇ ਸਾਹਮਣੇ?
ਲੋਕ ਬੜੇ ਭੋਲੇਪਨ ਦੇ ਵਿੱਚ ਜਿਹੜੇ ਆ ਇਹ ਸਰਕਾਰ ਚੁਣ ਬੈਠੇ, ਕਿਉਂਕਿ ਉਹਨਾਂ ਨੂੰ ਲਾਰੇ ਲਾਏ ਗਏ ਸੀ ਹਜ਼ਾਰ ਰੁਪਈਆ ਬੀਬੀਆਂ ਨੂੰ ਪ੍ਰਤੀ ਮਹੀਨਾ ਦੇਣ ਦੇ ਲਈ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੇ ਲਈ, ਨਸ਼ਾ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚੋਂ, ਪਰ ਕੋਈ ਇੱਕ ਵੀ ਰਿਜ਼ਲਟ ਜਿਹੜਾ ਸਾਹਮਣੇ ਨਹੀਂ ਆਇਆ। ਨਸ਼ਾ ਵੀ ਉਦੋਂ ਵੱਧ ਵੱਧ ਗਿਆ, ਕੋਈ ਕਿਸੇ ਬੀਬੀ ਨੂੰ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ, ਕੋਈ ਕਿਸੇ ਦਾ ਕਰਜ਼ਾ ਮਾਫ ਨਹੀਂ ਕੀਤਾ ਗਿਆ, ਔਰ ਜਿਹੜੀ ਆਪ ਪੰਜਾਬ ਦੇ ਸਿਰ ਕਰਜ਼ਾ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਵੱਧ ਗਿਆ, ਉਹ ਸਿਰਫ ਆਪਦੀਆਂ ਮਸ਼ਹੂਰੀਆਂ ਔਰ ਇਹਨਾਂ ਨੇ ਜਿਹੜੇ ਬੈਨਰ ਲਾ ਲਾ ਕੇ ਸਿਰਫ ਕੋਈ ਮਾੜਾ ਜਿਹਾ ਕੋਈ ਕੰਮ ਕਿਤੇ, ਜਿਹੜੇ ਕਿ ਪਹਿਲਾਂ ਪਿਛਲੀਆਂ ਸਰਕਾਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸੇਵਾ ਕੇਂਦਰ ਬਣਾਏ ਸੀ, ਉਹਨਾਂ ਨੂੰ ਮੁਹੱਲਾ ਕਲੀਨਿਕਾਂ ਦੇ ਰੂਪ ਦੇ ਵਿੱਚ ਬਦਲ ਕੇ ਰੰਗ ਰੋਗਨ ਕਰਾ ਕੇ ਉਹਨਾਂ ਦੇ ਵੱਡੇ ਵੱਡੇ ਬਿੱਲ ਪਾ ਕੇ ਔਰ ਅਜਿਹੀਆਂ ਗੱਲਾਂ ਕਰ ਕਰਕੇ ਕੋਈ ਵੀ ਜਿਹੜੀਆਂ ਡਿਸਪੈਂਸਰੀਆਂ ਸੀ ਪਿੰਡਾਂ ਦੇ ਵਿੱਚ, ਉੱਥੇ ਜਿਹੜੇ ਡਾਕਟਰ ਆਉਂਦੇ ਸੀ ਉਹ ਵੀ ਬੰਦ ਕਰ ਦਿੱਤੀਆਂ ਔਰ ਮੁਹੱਲਾ ਕਲੀਨਿਕ ਦਾ ਰੂਪ ਦੇ ਕੇ, ਔਰ ਸਾਰਿਆਂ ਨੇ ਇਹਨਾਂ ਨੇ ਹੋਰ ਵੀ ਜਿੱਥੇ ਵੀ ਕੋਈ ਫੈਸਲੇ ਲਏ ਆ ਉਹਦੇ ਵਿੱਚ ਵੀ ਕੋਈ ਫੈਸਲਾ ਸਿਰੇ ਨਹੀਂ ਲੱਗਾ। ਚਾਹੇ ਮੁਲਾਜ਼ਮਾਂ ਦੀ ਗੱਲ ਕਰ ਲਈਏ, ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਸਮੇਂ ਸਿਰ, ਪੈਨਸ਼ਨਾਂ ਨੂੰ ਪੈਨਸ਼ਨਾਂ ਨਹੀਂ ਮਿਲ ਰਹੀਆਂ, ਵਪਾਰੀ ਵਰਗ ਵੀ ਦੁਖੀ ਆ।
ਕਿੱਡਾ ਦੌਰ ਚੱਲ ਰਿਹਾ, ਲੋਕੀ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਆ। ਸੋ ਇਸ ਕਰਕੇ ਲੋਕੀ ਜਿਹੜੇ ਇਹਨਾਂ ਤੋਂ ਮੂੰਹ ਮੋੜ ਚੁੱਕੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਿਛਲੀ ਸਰਕਾਰਾਂ ਦੇ ਜਿਹੜੇ ਕੰਮ ਆ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਯਾਦ ਕਰਦੇ ਹੋਏ ਐਤਕੀ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹੁੰਗਾਰਾ ਮਿਲ ਰਿਹਾ।
ਲੰਡੇ ਕੇ ਸਾਹਿਬ, ਕਈ ਪਿੰਡਾਂ 'ਚ ਬੀਬੀਆਂ ਨੇ ਆਮ ਆਦਮੀ ਪਾਰਟੀ ਨੂੰ ਸਵਾਲ ਵੀ ਕੀਤੇ ਵੀ ਪਹਿਲਾਂ ਛੱਬੀ ਛੱਬੀ ਹਜ਼ਾਰ ਰੁਪਈਆ ਦਿਓ ਸਾਡਾ, ਫਿਰ ਵੋਟ ਪਾਵਾਂਗੇ ਜੀ।
ਬਣਦਾ ਉਹਨਾਂ ਨੂੰ, ਉਹਨਾਂ ਦਾ ਬਣਦਾ, ਕਰਨੇ ਚਾਹੀਦੇ ਹੋਣਗੇ ਤਾਂ ਹੋਣੇ ਹੀ ਆ। ਜਦੋਂ ਅਸੀਂ ਇਹ ਪ੍ਰਕਾਸ਼ ਸਿੰਘ ਬਾਦਲ ਨਹੀਂ ਗੇ ਵੀ ਜਿਹੜੇ ਜਿਹੜੇ ਜਿੰਨੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ, ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਪਾਸ ਕੀਤੇ ਉਹਨਾਂ ਨੇ ਔਰ ਕਿਸੇ ਦਾ ਹੱਕ ਨਹੀਂ ਰੱਖਿਆ, ਚਾਹੇ ਬੁਢਾਪਾ ਪੈਨਸ਼ਨ ਸੀ, ਚਾਹੇ ਵਿਧਵਾ ਪੈਨਸ਼ਨ ਸੀ, ਚਾਹੇ ਸ਼ਗਨ ਸਕੀਮ ਸੀ। ਪਰ ਇਹ ਤਾਂ ਸਾਰਿਆਂ ਤੋਂ ਜਿਹੜੀਆਂ ਦਿੱਤੀਆਂ ਗਈਆਂ ਚਾਲੂ ਕੀ ਸਕੀਮ ਆ, ਉਹ ਬੰਦ ਕਰ ਦਿੱਤੀਆਂ ਨੇ।
ਹਜ਼ਾਰ ਹਜ਼ਾਰ ਕਿੰਨੇ ਕੁ ਨੂੰ ਮਿਲਿਆ ਜੀ, ਕਿੰਨੇ ਕੁ ਦੇ ਖਾਤਿਆਂ 'ਚ ਪੈ ਗਿਆ ਤੁਸੀਂ ਜਾਣੇ ਪਿੰਡਾਂ 'ਚ?
ਯਾਰ ਮੇਰਾ ਖਿਆਲ ਆ ਵੀ ਤੁਸੀਂ ਇਹਦਾ ਇਹਦਾ ਯਾਰ ਹੋਰ ਹੀ ਸਵਾਲ ਕਰਤਾ ਤੁਸੀਂ ਵੀ ਜਿਹੜਾ ਹਾਸੋ ਹੀ ਨਾ ਸਵਾਲ ਆ ਵੀ ਤੁਸੀਂ, ਤੁਹਾਨੂੰ ਤਾਂ ਸਾਡੇ ਨਾਲੋਂ ਵੱਧ ਪਤਾ। ਤੁਸੀਂ ਇਉਂ ਕਰੋ ਨਾ, ਤੁਸੀਂ ਕਰਕੇ ਵੇਖ ਲਓ ਆਪ, ਕੋਈ ਪਾ ਲਓ ਇਹਦੇ ਤੇ। ਹੁਣ ਕੀ ਆ, ਹੁਣ ਤਾਂ ਆਪਾਂ ਇਹਦੇ ਤੇ ਫੇਸਬੁੱਕ ਤੇ ਪਾ ਕੇ ਪੁੱਛ ਲੈਂਦੇ ਹਾਂ ਸਵਾਲ ਕਰਕੇ, ਤੁਹਾਨੂੰ ਉੱਤਰ ਆ ਜਾਊਗਾ ਵੀ ਕਿੰਨਿਆਂ ਨੂੰ ਮਿਲਿਆ।
ਅਕਾਲੀ ਦਲ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਵਿਦੇਸ਼ ਤੋਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਅਸੀਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਰਾਜਵਿੰਦਰ ਸਿੰਘ ਧਰਮਕੋਟ, ਉਹਨਾਂ ਦੇ ਹਲਕਾ ਨਿਹਾਲ ਸਿੰਘ ਵਾਲੇ ਵਿੱਚ ਚੋਣ ਪ੍ਰਚਾਰ ਵੱਖ-ਵੱਖ ਪਿੰਡਾਂ ਦੇ ਵਿੱਚ ਕਰ ਰਹੇ ਹਾਂ। ਪੱਤੋ ਵਿੱਚ ਵੱਡੀ ਰੈਲੀ ਸੀ ਤੇ ਇੱਥੇ ਵੱਡਾ ਬੜਾ ਭਾਰੀ ਇਕੱਠ ਆ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੁਣ ਲੋਕਾਂ ਦੇ ਮਨਾਂ ਵਿੱਚ ਆ ਰਿਹਾ। ਉਹਨਾਂ ਨੇ ਪਿੱਛੇ ਝਾੜੂ ਦੀ ਸਰਕਾਰ ਵੀ ਦੇਖੀ ਆ, ਕਾਂਗਰਸ ਦੀ ਵੀ ਦੇਖੀ ਆ। ਹੁਣ ਲੋਕ ਆਪ ਮੁਹਾਰੇ ਕਹਿ ਰਹੇ ਆ, ਜੋ ਕੁਛ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ ਉਹ ਦੂਸਰੇ ਸਰਕਾਰਾਂ ਨੇ ਨਹੀਂ ਕੀਤਾ। ਐਨ ਆਰ ਆਈਆਂ ਨੇ ਵੀ ਆਪ ਸਰਕਾਰ ਬਣਾਉਣ ਦੇ ਵਿੱਚ ਬੜੀ ਵੱਡੀ ਅਹਿਮ ਭੂਮਿਕਾ ਨਿਭਾਈ ਸੀ, ਪਰ ਉਹਨਾਂ ਨੂੰ ਉਹਨਾਂ ਨੇ ਵੱਡੇ ਵੱਡੇ ਲਾਰੇ ਲਾਏ ਸੀਗੇ, ਤੁਹਾਡੀਆਂ ਜ਼ਮੀਨਾਂ 'ਤੇ ਕਬਜ਼ੇ ਨਹੀਂ ਹੋਣਗੇ, ਉਹ ਨਹੀਂ ਹੋਣਗੇ, ਤੁਹਾਨੂੰ ਥਾਣਿਆਂ ਦੇ ਵਿੱਚ ਤੁਹਾਡੀ ਸੁਣਵਾਈ ਹੋਊਗੀ, ਜਾਂ ਅਸੀਂ ਐਨ ਆਰ ਆਈ ਲਈ ਆਪਣੇ ਥਾਣਿਆਂ ਦੇ ਵਿੱਚ ਡੀ ਸੀ ਦਫ਼ਤਰਾਂ ਦੇ ਵਿੱਚ ਸਪੈਸ਼ਲ ਬਣਾ ਕੇ ਉਹਨਾਂ ਦੇ ਦਫ਼ਤਰ ਬਣਾ ਕੇ ਉਹਨਾਂ ਦੀ ਸੁਣਵਾਈ ਕਰਾਂਗੇ। ਆਹ ਨੇੜੇ ਦੀ ਐਗਜ਼ਾਮਪਲ ਆ, ਮੋਗੇ 'ਚ ਜ਼ਿਲ੍ਹਾ ਪ੍ਰਧਾਨ ਨੇ ਜੋ ਐਨ ਆਰ ਆਈ ਆਇਆ, ਉਹ ਵਿਚਾਰੇ ਉਹਦੇ ਥਾਂ 'ਤੇ ਕਬਜ਼ਾ ਕਰੀ ਜਾਂਦੇ, ਉਹਦਾ ਕੰਧਾਂ ਕੱਢਦਾ, ਉਦੋਂ ਪੁਲਿਸ ਭੇਜ ਦਿੰਦੇ ਆ, ਉਹਨੂੰ ਵਿਚਾਰੇ ਨੂੰ ਭਜਾ ਦਿੰਦੇ ਆ ਵੀ ਥੋੜ੍ਹੇ ਦਿਨਾਂ ਦੇ ਵਿੱਚ ਇਹਨੇ ਚਲਾ ਜਾਣਾ, ਫਿਰ ਅਸੀਂ ਕਬਜ਼ੇ ਕਰ ਲਾਂਗੇ। ਉਦੋਂ ਪਹਿਲਾਂ ਵੀ ਮਿਸਾਲਾਂ ਅਨੇਕਾਂ ਹੋਰ ਵੀ ਮਿਸਾਲਾਂ ਤੁਹਾਨੂੰ ਮੋਗੇ ਜ਼ਿਲ੍ਹੇ ਦੀਆਂ ਅਸੀਂ ਦੇ ਸਕਦੇ ਹਾਂ। ਉਦੋਂ ਪਹਿਲਾਂ ਜਿਵੇਂ ਜਗਰਾਉਂ ਦੇ ਵਿੱਚ ਵੀ ਸੁਣਿਆ ਸੀ ਐਮ ਐਲ ਏ ਨੇ ਉਹ ਐਨ ਆਰ ਆਈ ਦੀ ਕੋਠੀ 'ਤੇ ਕਬਜ਼ਾ ਕੀਤਾ। ਇਸ ਲਈ ਮੈਂ ਸਾਰੇ ਐਨ ਆਰ ਆਈਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੇ ਲਾਰਿਆਂ ਵਿੱਚ ਆਪਾਂ ਫੇਰ ਨਹੀਂ ਆਉਣਾਗਾ। ਆਪਣੀ ਖੇਤਰੀ ਪਾਰਟੀ ਆ, ਦੂਸਰੀਆਂ ਪਾਰਟੀਆਂ ਸਾਰੀਆਂ ਦਿੱਲੀ ਤੋਂ ਚੱਲਦੀਆਂ, ਉਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਪੰਜਾਬੀਆਂ ਦੇ ਇੱਕ ਖੂਨ ਪਸੀਨੇ ਦਾ ਆਪਣੇ ਬਜ਼ੁਰਗਾਂ ਨੇ ਬਣਾਈ ਹੋਈ ਪਾਰਟੀ ਹੈ, ਜੋ ਕਿ ਹਰ ਧਰਮ ਦਾ ਸਤਿਕਾਰ ਕਰਦੇ ਆ, ਹਰ ਵਰਗ ਦਾ, ਵਪਾਰੀ ਦਾ, ਮਜ਼ਦੂਰ ਹੋਵੇ ਜਾਂ ਕਿਸਾਨ ਹੋਵੇ, ਹਰ ਇੱਕ ਨਾਲ ਨਾਲ ਖੜ੍ਹਦੇ ਆ। ਐਨ ਆਰ ਆਈ ਲਈ ਵੀ ਜਥੇਦਾਰ ਤੋਤਾ ਸਿੰਘ ਜੀ ਜੋ ਐਨ ਆਰ ਆਈ ਮਹਿਕਮਾ ਸੀ, ਉਹਨਾਂ ਨੇ ਆਪਾਂ ਨੂੰ ਬਾਹਰ ਜਾ ਕੇ ਵੇਖੋ ਸੰਗਤ ਦਰਸ਼ਨ ਕਰਕੇ ਆਪਣੀਆਂ ਸਾਰੀਆਂ ਸਮੱਸਿਆ ਤੁਹਾਡੀਆਂ ਹੱਲ ਕਰਾਉਂਦੇ ਸੀ। ਹੁਣ ਵੀ ਤੁਹਾਨੂੰ ਵਚਨ ਮੰਨਦਾ, ਜੇ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ, ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਆਪਾਂ ਨੂੰ ਆਪਣੀ ਖੇਤਰੀ ਪਾਰਟੀ ਤਕੜਾ ਕਰਾਂਗੇ ਤਾਂ ਹੀ ਆਪਣਾ ਪੰਜਾਬ ਤਕੜਾ ਹੋਊਗਾ। ਤੁਹਾਨੂੰ ਇਹੀ ਬੇਨਤੀ ਕਰਦੇ ਆ, ਇਹਨਾਂ ਦੇ ਝਰੋਖਿਆਂ 'ਚ ਫੇਰ ਨਹੀਂ ਆਉਣਾ। ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਮਦਦ ਕਰਕੇ ਮੈਂਬਰ ਪਾਰਲੀਮੈਂਟ ਬਣਾ ਕੇ ਰਾਜਵਿੰਦਰ ਸਿੰਘ ਨੂੰ ਫਰੀਦਕੋਟ ਤੋਂ ਭੇਜੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ। ਆਪਣੀਆਂ ਜੋ ਐਨ ਆਰ I ਦੀਆਂ ਰਹਿੰਦੀਆਂ ਸਮੱਸਿਆ, ਮੈਂ ਤੁਹਾਨੂੰ ਯਕੀਨ ਦਿਵਾਉਣਾ, ਅਸੀਂ ਸਾਰੀਆਂ ਪੂਰੀਆਂ ਕਰਾਵਾਂਗੇ। ਪੀਟੀਸੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਲਕਾ ਨਿਹਾਲ ਸਿੰਘ ਵਾਲਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਨੂੰ ਹਲਕਾ ਨਿਹਾਲ ਸਿੰਘ ਵਾਲਾ ਦੇ ਨਿਹਾਲ ਸਿੰਘ ਵਾਲਾ ਥਾਣੇ ਦੇ ਜਿਹੜੇ ਕਿ ਪਿੰਡ ਆ, ਉਹਨਾਂ ਦੀ ਮੇਨ ਜਥੇਬੰਦੀ ਨੂੰ ਇੱਥੇ ਬੁਲਾ ਕੇ ਉਹਨਾਂ ਨਾਲ ਮੇਲ ਮਿਲਾਪ ਲਈ ਇੱਕ ਮੀਟਿੰਗ ਰੱਖੀ ਸੀ, ਜਿਹੜੀ ਕਿ ਮੀਟਿੰਗ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਸਾਡੇ ਕੋਲੋਂ ਪ੍ਰਬੰਧ ਵੀ ਛੋਟੇ ਪੈ ਗਏ।
ਬਗੈਰ ਹੀ ਆ, ਬਗੈਰ ਹੀ ਆ।
ਤੁਸੀਂ ਦੇਖ ਰਹੇ ਆ, ਕਿਉਂਕਿ ਜਦੋਂ ਕੱਲ੍ਹ ਅਖਬਾਰ 'ਚ ਖਬਰ ਲੱਗੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪੱਤੋ ਹੀਰਾ ਸਿੰਘ ਵਿਖੇ ਸਾਡੇ ਗ੍ਰਹਿ ਵਿਖੇ ਆਉਣ ਲੱਗੇ ਆ, ਤੇ ਮੇਰਾ ਕੋਲੋਂ ਖਬਰ ਪੜ੍ਹ ਕੇ ਇੰਨਾ ਇਕੱਠ ਹੋ ਗਿਆ। ਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਨੂੰ ਫੇਰ ਦੁਬਾਰਾ ਨਿਹਾਲ ਸਿੰਘ ਵਾਲੇ ਨੂੰ ਟਾਈਮ ਮਿਲਣਾ, ਸਾਡੇ ਹਲਕਾ ਇੰਚਾਰਜ ਬਲਦੇਵ ਸਿੰਘ ਜੀ ਮਾਣੂਕੇ ਵੀ ਮੇਰੇ ਨਾਲ ਖੜ੍ਹੇ ਆ, ਸਮੁੱਚੀ ਸਾਰੀ ਜਥੇਬੰਦੀ ਮੇਰੇ ਨਾਲ ਆ ਖੜ੍ਹੀ ਆ। ਮੈਂ ਪੂਰਨ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੇ ਨੌ ਹਲਕਿਆਂ ਦੇ ਇੰਚਾਰਜ ਸਾਹਿਬਾਨਾਂ ਨੂੰ, ਸਰਦਾਰ ਬਰਜਿੰਦਰ ਸਿੰਘ ਜੀ ਬਰਾੜ ਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਤਨ ਮਨ ਧਨ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਇਸ ਹਲਕੇ ਦੇ ਵਿੱਚੋਂ ਵੱਡੀ ਲੀਡ ਨਾਲ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਨੂੰ ਜਿਤਾ ਕੇ ਭੇਜਾਂਗੇ। ਉਹ ਜਿਤਾਉਣ ਦਾ ਤਹੱਈਆ ਲੋਕਾਂ ਨੇ ਕਰ ਲਿਆ, ਕਿਉਂਕਿ ਪੰਜ ਸਾਲ ਪਹਿਲਾਂ ਕਾਂਗਰਸ ਨੇ ਕੁਛ ਨਹੀਂ ਕੀਤਾ ਤੇ ਦੋ ਸਾਲਾਂ ਦੇ ਵਿੱਚ ਤਾਂ ਉਹ ਕੁਛ ਹੋ ਗਿਆ ਕਿ ਜਿਹੜਾ ਕਿ ਕਹਿੰਦੇ ਨਾ ਸੱਤਰ ਸਾਲ, ਸੱਤਰ ਸਾਲਾਂ 'ਚ ਜਿਹੜਾ ਨੁਕਸਾਨ ਨਹੀਂ ਹੋਇਆ ਸੀ ਉਹ ਦੋ ਸਾਲਾਂ 'ਚ ਹੋ ਗਿਆ। ਉਹ ਭਰਵਾਈ ਹੋਣੀ ਬਹੁਤ ਔਖੀ ਆ। ਇਸ ਲਈ ਲੋਕ ਬੇਵਹਾਰੇ ਆਪੇ ਮੁਹਾਰੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਕੇ ਉਹਨਾਂ ਨੂੰ ਤਕੜਾ ਕਰਨ ਲਈ ਲੋਕਾਂ ਦਾ ਅੱਜ ਤੁਸੀਂ ਦੇਖਿਆ ਬਹੁਤ ਵੱਡਾ ਇਕੱਠ ਹੋਇਆ। ਸਾਡੇ ਪ੍ਰਬੰਧ ਵੀ ਥੋੜ੍ਹੇ ਪੈ ਗਏ ਆ। ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦਾ ਵੀ ਅਸੀਂ ਪ੍ਰਬੰਧ ਨਹੀਂ ਕਰ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪ੍ਰਬੰਧ ਕਰਾਂਗੇ, ਵੱਡੇ ਇਕੱਠ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚੋਂ ਵੱਡੀ ਲੀਡ ਨਾਲ ਜਿਤਾਵਾਂਗੇ।
ਭਾਰਤੀ ਜੀ, ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਜਿਹਨੇ ਹਰੇਕ ਧਰਮ, ਹਰੇਕ ਮਜ਼ਹਬ ਦਾ ਪੂਰਾ ਮਾਣ ਸਤਿਕਾਰ ਕੀਤਾ। ਬ੍ਰਾਹਮਣ ਸਭਾ ਨੂੰ ਵੀ ਇੱਕ ਵੱਡਾ ਮਾਣ ਦਿੱਤਾ ਸੀਗਾ, ਪਰਸ਼ੂਰਾਮ ਜੀ ਦੀ, ਭਗਵਾਨ ਜੀ ਦੀ ਜਿਹੜੀ ਚੇਅਰ ਸਥਾਪਿਤ ਕੀਤੀ ਗਈ ਸੀ ਅਕਾਲੀ ਦਲ ਵੱਲੋਂ।
ਮੈਂ ਬ੍ਰਾਹਮਣ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਦਾ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅੱਜ ਯਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਫਗਵਾੜੇ ਦੇ ਵਿੱਚ ਖਾਟੀ ਪਿੰਡ ਆ ਜਿੱਥੇ ਭਗਵਾਨ ਪਰਸ਼ੁਰਾਮ ਜੀ ਦੀ ਤਪਸਥਲੀ ਹੈ, ਉੱਥੇ ਵੀ ਸਤਾਨਵੇਂ ਵਾਲੀ ਸਰਕਾਰ ਦੇ ਵਿੱਚ ਇੱਕ ਕਰੋੜ ਰੁਪਈਆ ਲਾ ਕੇ ਬਹੁਤ ਵੱਡੀ ਬਿਲਡਿੰਗ ਬਣਾਈ, ਬਹੁਤ ਵੱਡੇ ਹਾਲ ਬਣਾਏ। ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਸੱਤ ਵਿੱਚ ਆਪਣੀ ਸਰਕਾਰ ਫਿਰ ਬਣੀ ਤੇ ਪਟਿਆਲੇ ਭਗਵਾਨ ਪਰਸ਼ੁਰਾਮ ਜੀ ਦੀ ਚੇਅਰ ਸਥਾਪਿਤ ਕੀਤੀ ਗਈ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਕ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਹਿੰਦੂ ਸਿੱਖ ਏਕਤਾ ਦਾ ਪਿਆਰ ਬਣਾ ਕੇ ਰੱਖਦਾ, ਸਾਰਿਆਂ ਨੂੰ ਵਧੀਆ ਦਰਜਾ ਦਿੰਦਾ। ਮੈਨੂੰ ਮਾਣ ਹੈ ਪ੍ਰਧਾਨ ਹੋਣ ਦੇ ਨਾਤੇ ਮੈਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਸਾਡੇ ਦੋ ਪਰਿਵਾਰ ਅਨਿਲ ਆਪਣੇ ਐਨ ਕੇ ਸ਼ਰਮਾ ਜੀ ਤੇ ਅਨਿਲ ਜੋਸ਼ੀ ਜੀ ਨੂੰ, ਜੋ ਕਿ ਦੋ ਬ੍ਰਾਹਮਣ ਨੇ, ਉਹਨਾਂ ਨੂੰ ਟਿਕਟਾਂ ਦਾ ਨਵਾਜਿਆ। ਮੈਂ ਪੂਰਨ ਤੌਰ ਤੇ ਪ੍ਰਧਾਨ ਜੀ ਦਾ ਧੰਨਵਾਦ ਕਰਦਾ।
ਪ੍ਰਧਾਨ ਜੀ।
ਹੋਰ ਅੱਧੇ ਘੰਟੇ ਨੂੰ ਜਾਂ ਜਦੋਂ ਸਾਨੂੰ ਲਾਂਭੇ ਆਉਣ ਲੱਗ